Informal versus formal. ਅੱਜ ਅਸੀਂ ਕੁਝ ਸ਼ਬਦਾਂ ਨੂੰ ਕਿਵੇਂ ਵਧੀਆ ਢੰਗ ਨਾਲ ਕਹਿ ਸਕਦੇ ਹਾਂ, ਉਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਪਿਆਸਾ ਨੂੰ ਥਰਸਟੀ ਆਖਦੇ ਹਾਂ ਤੇ ਇਸ ਨੂੰ ਵਧੀਆ ਢੰਗ ਨਾਲ ਪਰਚਡ ਵੀ ਆਖਦੇ ਹਾਂ। ਗੰਭੀਰ ਨੂੰ ਸੀਰੀਅਸ ਤੇ ਵਧੀਆ ਢੰਗ ਨਾਲ ਗ੍ਰੇਵ। ਆਲਸੀ ਨੂੰ ਲੇਜ਼ੀ, ਵਧੀਆ ਢੰਗ ਨਾਲ ਇੰਡੋਲੈਂਟ। ਆਮ ਨੂੰ ਕਾਮਨ ਅਤੇ ਵਧੀਆ ਢੰਗ ਨਾਲ ਅਸੀਂ ਯੂਬੀਕੁਇਟਸ। ਮਿਲਣਸਾਰ ਨੂੰ ਫ੍ਰੈਂਡਲੀ ਅਤੇ ਵਧੀਆ ਢੰਗ ਨਾਲ ਐਮੀਏਬਲ ਆਖਦੇ ਹਾਂ। ਦੁਰਲੱਭ ਜਾਂ ਘੱਟ ਮਿਲਣ ਵਾਲੀਆਂ ਚੀਜ਼ਾਂ ਨੂੰ ਰੇਅਰ ਜਾਂ ਵਧੀਆ ਢੰਗ ਨਾਲ ਇਨਫਰੀਕੁਐਂਟ ਵੀ ਆਖਦੇ ਹਾਂ। ਰੁੱਖਾ ਨੂੰ ਰੂਡ ਜਾਂ ਵਧੀਆ ਢੰਗ ਨਾਲ ਇੰਪੋਲਾਈਟ ਵੀ ਆਖਦੇ ਹਾਂ। ਮੁੱਢਲਾ ਨੂੰ ਬੇਸਿਕ ਤੇ ਵਧੀਆ ਢੰਗ ਨਾਲ ਫੰਡਾਮੈਂਟਲ ਵੀ ਆਖਦੇ ਹਾਂ। ਮਜ਼ਾਕੀਆ ਨੂੰ ਫਨੀ ਅਤੇ ਇਸ ਨੂੰ ਵਧੀਆ ਢੰਗ ਨਾਲ ਅਸੀਂ ਅਮਿਊਜ਼ਿੰਗ ਵੀ ਆਖਦੇ ਹਾਂ।